ਮਸ਼ਹੂਰ punjabi ਗਾਇਕ Ranjit Bawa ਹਾਲ ਹੀ ਦੇ ਵਿੱਚ ਇੱਕ ਲਾਈਵ ਸ਼ੋਅ ਦੇ ਵਿੱਚ ਪਹੁੰਚੇ ਹੋਏ ਸਨ, ਜਿੱਥੇ ਚੱਲਦੇ ਸ਼ੋਅ ਦੇ ਦੌਰਾਨ ਗਾਇਕ ਦੇ ਵੱਲੋਂ ਯੂਟਿਊਬਰ ਬਲੌਗਰਾਂ ਤੇ ਤਿੱਖਾ ਨਿਸ਼ਾਨਾ ਸਾਧਿਆ ਗਿਆ। ਉਹਨਾਂ ਦੇ ਲਾਈਵ ਸ਼ੋਅ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਹੈ। ਇਸ ਵੀਡੀਓ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਗਾਇਕ Ranjit Bawa ਨੇ ਬਲੌਗਰਾਂ ਦੀਆਂ ਸ਼ਰਮ ਲਾਹੁਣ ਵਾਲੀਆਂ ਗਤੀਵਿਧੀਆਂ ਤੇ ਟਿੱਪਣੀ ਕੀਤੀ ਹੈ। ਦੱਸ ਦਈਏ ਕਿ ਉਹਨਾਂ ਨੇ ਆਪਣੇ ਗੀਤਾਂ ਦੇ ਰਾਹੀਂ ਬਲੌਗਰਾਂ ਨੂੰ ਮੱਤ ਵੀ ਦਿੱਤੀ ਹੈ। ਉਹਨਾਂ ਦੀ ਇਹ ਵੀਡੀਓ ਇਸ ਸਮੇਂ ਖੂਬ ਚਰਚਾ ਪੈਦਾ ਕਰ ਰਹੀ ਹੈ। ਪ੍ਰਸ਼ੰਸਕ ਉਹਨਾਂ ਦੀ ਇਸ ਵੀਡੀਓ ਨੂੰ ਖੂਬ ਪਸੰਦ ਵੀ ਕਰ ਰਹੇ ਨੇ। ਆਖਿਰ ਔਰ ਕੀ ਕੁਝ ਕਹਿ ਰਹੇ ਨੇ ਉਹ, ਇੱਕ ਵਾਰ ਤੁਸੀਂ ਵੀ ਦੇਖੋ ਜ਼ਰਾ ਇਹ ਵੀਡੀਓ।
ਨੀ ਕੋਈ ਖਵਈਆ ਤੇ ਬੁਲਾਰੇ ਵੱਧ ਗਏ, ਖਿੱਲਰ ਦੀ ਖਿੰਦੋ ਤੇ ਖਿਲਾਰੇ ਵੱਧ ਗਏ। ਖੂਨ ਲਾ ਕੇ ਪਾਣੀ ਨਾਲ ਸ਼ਰਤ ਹੱਸਦਾ, ਕਿਹੜਾ ਕਿੰਨਾ ਪਤਲਾ ਜ਼ਮਾਨਾ ਦੱਸਦਾ। ਅੱਜ ਕੱਲ ਸਭ ਤੋਂ ਤਗੜਾ ਭੇਤੀ ਤੁਹਾਡੇ ਨਾਲ ਦਾ ਹੈ। ਡਰਨ ਦੀ ਬਾਹਰੋਂ ਲੋੜ ਨਹੀਂ ਬਲਾਵਾਂ ਤੋਂ, ਯਾਰਾਂ ਨੂੰ ਹੀ ਹੁਣ ਖਤਰਾ ਭਰਾਵਾਂ ਤੋਂ। ਯੂਟਿਊਬਰਾਂ ਨੇ ਕੱਢਤੀ ਕਸਰ ਬਚਦੀ, ਬੈਡਰੂਮ ਦੀ ਵੀ ਗੱਲ ਨਹੀਂ ਢਿੱਡਾਂ 'ਚ ਵੱਜਦੀ। ਅੱਜ ਜਿਹਨੂੰ ਕਹਿੰਦੇ ਵਲੌਗ ਬਣਨੇ, ਪਤੰਦਰ ਕੈਮਰਾ ਲੈ ਕੇ ਜਿੱਧਰ ਨੂੰ ਮਰਜ਼ੀ ਤੁਰੀ ਜਾਂਦੇ। ਪੁਰਾਣੇ ਲੋਕੀ ਘਰ ਦਾ ਬੂਹਾ ਨਹੀਂ ਸੀ ਟੱਪਣ ਦਿੰਦੇ ਵੀ ਫਲਾਣਾ ਬੰਦਾ ਘਰੇ ਲਿਆਉਣ ਵਾਲਾ ਨਹੀਂ, ਉਹਨੂੰ ਬਾਹਰ ਹੀ ਕਹਿਣਾ। ਹੁਣ ਹੁਣ ਲੋਕੀ ਆਪ ਹੀ ਵਲੌਗ ਪਾ ਦਿੰਦੇ ਵੀ ਵੇਖ ਲਓ। ਵਲੌਗ ਦਾ ਮਤਲਬ ਕੋਈ ਐਡਵੈਂਚਰ ਕਰਨਾ, ਕਿਸੇ ਜਗ੍ਹਾ ਤੇ ਜਾਣਾ। ਵਲੌਗ ਦਾ ਮਤਲਬ ਇਹ ਨਹੀਂ ਆ ਵੀ ਪਾਪਾ ਪੱਠੇ ਪਾ ਕੇ ਆਇਆ ਤੇ ਪਾਪਾ ਹੁਣ ਮੂੰਹ ਧੋਣ ਲੱਗਾ। ਯੂਟਿਊਬਰਾਂ ਨੇ ਕੱਢਤੀ ਕਸਰ ਵੱਜਦੀ, ਬੈਡਰੂਮ ਦੀ ਵੀ ਗੱਲ ਨਹੀਂ ਢਿੱਡਾਂ 'ਚ ਵੱਜਦੀ। ਜੇ ਪੁੱਛੀਏ ਤੇ ਕਾਹਤੋਂ ਜੀ ਜਲੂਸ ਕੱਢਦੇ। ਨਾਮ ਨੂੰ ਸਵੇਰਾ ਚੰਗਾ, ਸੰਤਾਂ ਨੂੰ ਡੇਰਾ ਚੰਗਾ, ਚੋਰ ਨੂੰ ਹਨੇਰਾ ਚੰਗਾ, ਜਿੱਥੇ ਕਿਤੇ ਰੁੱਕ ਕੇ।